ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਔਰਗੈਂਜ਼ਾ ਦਾ ਸੂਟ ਹੋਵੇ, ਭਾਵੇਂ ਟਿਸ਼ੂ ਸ਼ਿਮਰ ਦਾ ਸੂਟ ਹੋਵੇ ਜਾਂ ਕੋਈ ਵੀ ਵਰਕ ਵਾਲਾ ਸੂਟ ਹੋਵੇ ਹੈਵੀ, ਉਹ ਤੁਸੀਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਕੱਪੜੇ ਨੂੰ ਹਾਫ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਹਾਫ ਕਰਕੇ ਇੱਥੇ ਜਿੱਥੇ ਹਾਫ ਕੀਤਾ ਹੈ, ਵਰਕ ਨੂੰ ਬਰਾਬਰ ਕਰਕੇ ਆਪਾਂ ਨੇ ਪਿੰਨ ਲਗਾ ਲੈਣੇ ਨੇ। ਠੀਕ ਹੈ ਜੀ, ਇਸ ਤਰੀਕੇ ਨਾਲ ਨੈਕ ਕੋਲੋਂ ਵੀ ਬਰਾਬਰ ਕਰਕੇ ਆਪਾਂ ਪਿੰਨ ਲਗਾ ਲੈਣੇ ਨੇ। ਠੀਕ ਹੈ ਜੀ, ਜਿੱਥੇ ਫਰੰਟ ਸਾਈਡ ਦੇਖੋ ਕਿਤੇ ਕਿਤੇ ਆਪਣੇ ਕੋਲ ਜਿਹੜਾ ਵਰਕ ਹੈ, ਛੋਟੀ ਛੋਟੀ ਬੂਟੀ ਆ, ਉੱਥੇ ਵੀ ਆਪਾਂ ਨੇ ਦੋਨਾਂ ਸਾਈਡ ਬਰਾਬਰ ਕਰਕੇ ਪਿੰਨ ਲਗਾ ਲੈਣੇ ਨੇ। ਉਸ ਤੋਂ ਬਾਅਦ ਆ ਜਾਣਾ ਆਪਾਂ ਘੇਰੇ ਤੇ, ਘੇਰੇ ਤੇ ਵੀ ਆਪਾਂ ਨੇ ਪਿੰਨ ਲਗਾ ਲੈਣੇ ਨੇ, ਚੰਗੇ ਤਰੀਕੇ ਨਾਲ ਸੈੱਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਪ੍ਰੈਸ। ਠੀਕ ਹੈ ਜੀ, ਪਿੰਨ ਲਗਾਉਣ ਤੋਂ ਬਾਅਦ ਤੁਸੀਂ ਕੱਪੜੇ ਨੂੰ ਪ੍ਰੈਸ ਕਰਨੀ ਆ। ਹਲੇ ਆਪਾਂ ਲੰਬਾਈ ਚੌੜਾਈ ਆ ਜਿਹੜੀ ਕੁਝ ਵੀ ਨਹੀਂ ਉਤਾਰੀ ਹੈਗੀ, ਹਲੇ ਸਿਰਫ ਆਪਾਂ ਨੇ ਪਿੰਨ ਹੀ ਲਗਾਏ ਨੇ ਫਰੰਟ ਵਾਲੀ ਸਾਈਡ ਤੇ। ਠੀਕ ਹੈ ਜੀ, ਹੁਣ ਆਪਣੀ ਜਿਹੜੀ ਪ੍ਰੈਸ ਆ ਹੋ ਗਈ ਆ। ਹੁਣ ਆਪਾਂ ਇਹਦੀ ਜਿਹੜੀ ਚੌੜਾਈ ਆ ਉਹ ਉਤਾਰਾਂਗੇ। ਇਹਨਾਂ ਦਾ ਹਿੱਪ ਸਾਈਜ਼ ਸੀਗਾ ਸਾਢੇ ਬਾਈ, ਉਹਦੇ ਹਿਸਾਬ ਨਾਲ ਆਪਾਂ ਨੇ ਦੋ ਇੰਚ ਪਲੱਸ ਕਰਕੇ ਜਿਹੜਾ ਕੱਪੜਾ ਹੈ ਉਹ 'ਤੇ ਸਾਰੇ ਤੇ ਨਿਸ਼ਾਨ ਲਗਾ ਲੈਣੇ ਨੇ। ਤੁਸੀਂ ਵੀ ਜੋ ਤੁਹਾਡਾ ਸਾਈਜ਼ ਹੋਊਗਾ, ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਦੇ ਨਾਲ ਉਹਦਾ ਹਾਫ ਕਰਕੇ ਕੱਪੜਾ ਉਤਾਰ ਲੈਣਾ। ਕੱਪੜੇ ਨੂੰ ਉਤਾਰਨ ਤੋਂ ਬਾਅਦ ਤੁਸੀਂ ਇੱਕ ਵਾਰ ਫਿਰ ਤੋਂ ਪਿੰਨ ਲਗਾਉਣੇ ਨੇ ਕੱਪੜੇ ਨੂੰ। ਠੀਕ ਹੈ ਜੀ, ਇੱਕ ਤਾਂ ਆਪਾਂ ਨੇ ਵਰਕ ਦੇ ਉੱਪਰ ਲਗਾ ਲਏ ਸੀ ਪਿੰਨ, ਹੁਣ ਦੁਬਾਰਾ ਤੋਂ ਜਿੱਥੋਂ ਆਪਾਂ ਨੇ ਕਟਿੰਗ ਕੀਤੀ ਆ ਉੱਥੇ ਦੁਬਾਰਾ ਫਿਰ ਪਿੰਨ ਲਗਾ ਲੈਣਾ ਨੇ। ਠੀਕ ਹੈ ਜੀ, ਹੁਣ ਦੇਖੋ ਇਹ ਆਪਣੇ ਸਾਰੇ ਪਿੰਨ ਲੱਗ ਗਏ ਨੇ। ਪਿੰਨ ਲਗਾਉਣ ਤੋਂ ਬਾਅਦ ਹੁਣ ਆਪਾਂ ਨੇ ਜਿਹੜੀ ਡਰਾਫਟਿੰਗ ਹੈ ਉਹ ਕਰਨੀ ਆ। ਠੀਕ ਹੈ ਜੀ, ਕੱਪੜੇ ਨੂੰ ਚੰਗੀ ਤਰ੍ਹਾਂ ਪ੍ਰੈਸ ਜ਼ਰੂਰ ਕਰ ਲੈਣਾ। ਹੁਣ ਇਹ ਜਿਹੜਾ ਆਪਣੇ ਕੋਲ ਸ਼ਰਟ ਦਾ ਪੀਸ ਆ ਦੇਖੋ, ਇਹਦਾ ਹੁਣ ਜਿਹੜਾ ਆਪਾਂ ਨੇ ਤੀਰਾ ਲਗਾਉਣਾ ਉਹ ਲਗਾਵਾਂਗੇ ਆਪਾਂ ਛੇ ਇੰਚ, ਕਿਉਂਕਿ ਸਾਢੇ ਉੱਨੀ ਬਸਟ ਸਾਈਜ਼ ਹੈ ਇਹ। ਸਾਢੇ ਉੱਨੀ ਦੇ ਹਿਸਾਬ ਨਾਲ ਆਪਾਂ ਛੇ ਤੀਰਾ ਲਾਉਣਾ। ਡਾਊਨ ਕਰਨਾ ਆਪਾਂ ਨੇ ਪੌਣਾ ਇੰਚ, ਕਿਉਂਕਿ ਬੈਕ ਨੈਕ ਘੱਟ ਹੈ ਇਹਨਾਂ ਦਾ। ਔਰ ਦੇਖੋ, ਅਗਰ ਆਪਾਂ ਸਾਰੀਆਂ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ ਤਾਂ ਤੁਸੀਂ ਜਿੰਨਾ ਤੁਸੀਂ ਡਾਊਨ ਤੋਂ ਬਾਅਦ ਨਿਸ਼ਾਨ ਜਿਹੜਾ ਲਗਾਉਣਾ, ਜਿੰਨਾ ਤੀਰਾ ਕੱਟਿਆ ਉਨਾ ਹੀ ਤੁਸੀਂ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਮਤਲਬ ਆਪਾਂ ਛੇ ਤੀਰਾ ਰੱਖਿਆ, ਡਾਊਨ ਤੋਂ ਬਾਅਦ ਆਪਾਂ ਛੇ ਤੇ ਹੀ ਨਿਸ਼ਾਨ ਲਗਾਉਣਾ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਫਰੰਟ ਕ੍ਰੋਸ, ਔਰ ਜਿਹੜੀ ਜਿਹੜੀ ਇਹਦੀ ਗੁਲਾਈ ਦੇਣੀ ਆ ਆਪਾਂ ਨੇ, ਉਹ ਆਪਾਂ ਨੇ ਸਿਰਫ ਪੌਣਾ ਇੰਚ ਹੀ ਦੇਣੀ ਆ, ਇੱਕ ਇੰਚ ਗੁਲਾਈ ਨਹੀਂ ਦੇਣੀ, ਕਿਉਂਕਿ ਸਾਈਡ ਵਾਲੀਆਂ ਪਲੇਟਸ ਆਪਾਂ ਨੇ ਨਹੀਂ ਪਾਉਣੀਆਂ। ਠੀਕ ਹੈ ਜੀ, ਤੁਸੀਂ ਇਸ ਤਰੀਕੇ ਦੇ ਨਾਲ ਡਰਾਫਟਿੰਗ ਆ ਜਿਹੜੀ ਉਹ ਰੈਡੀ ਕਰ ਲੈਣੀ ਆ। ਔਰ ਮੋਢਾ ਕਿਸ ਤਰ੍ਹਾਂ ਚੈੱਕ ਕਰਨਾ ਉਹ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਏ। ਠੀਕ ਹੈ, ਆਪਣੇ ਕੋਲ ਸਵਾ ਸੱਤ ਮੋਢਾ ਇਹਨਾਂ ਦਾ ਆ ਰਿਹਾ ਏ ਕਿ ਇਹ ਐਗਜ਼ੈਕਟ ਆਪਣਾ ਸੈੱਟ ਆਊਗਾ। ਹੁਣ ਜਿਹੜੀ ਡਰਾਫਟਿੰਗ ਆ ਉਹ ਆਪਾਂ ਨੇ ਕਰ ਲਈ ਹੈ। ਹੁਣ ਜਿੱਥੋਂ ਤੁਸੀਂ ਡਰਾਫਟਿੰਗ ਕੀਤੀ ਆ ਉੱਥੋਂ ਇਹਨੂੰ ਕੱਟ ਕਰ ਦੇਣਾ। ਆਪਣੇ ਕੋਲ ਸਿਰਫ ਫਰੰਟ ਸਾਈਡ ਹੈ ਸ਼ਰਟ ਪੀਸ ਦਾ।
ਬੈਕ ਵਾਲਾ ਆਪਾਂ ਬਾਅਦ 'ਚ ਕਰਾਂਗੇ, ਕਿਉਂਕਿ ਇਹ ਨੈੱਟ ਦੀ ਤਰ੍ਹਾਂ ਫੈਬਰਿਕ ਹੁੰਦਾ, ਇਹਦੇ ਉੱਪਰ ਜਿਹੜੇ ਨਿਸ਼ਾਨ ਨੇ ਉਹ ਵੀ ਨਹੀਂ ਰਹਿੰਦੇ ਹੈਗੇ, ਨਾਲ ਦੀ ਨਾਲ ਆ ਉਹ ਚੌਕ ਜਿਹੜਾ ਝੜ ਜਾਂਦਾ। ਠੀਕ ਹੈ ਜੀ, ਇਸ ਕਰਕੇ ਆਪਾਂ ਨੇ ਅਲੱਗ-ਅਲੱਗ ਇਹਨਾਂ ਦੀ ਕਟਿੰਗ ਕਰਨੀ ਆ। ਡਾਊਨ ਛੋਟੇ ਗਲੇ ਦੇ ਵਿੱਚ ਆਪਾਂ ਨੇ ਪੌਣਾ ਇੰਚ ਦੇਣਾ ਹੁੰਦਾ। ਹੁਣ ਦੇਖੋ ਜਿਹੜੀ ਹੁਣ ਆਪਾਂ ਮੋਢੇ ਦੀ ਕਾਟ ਪਾਈ ਆ, ਇਹਦੀ ਆਪਾਂ ਨੇ ਕਟਿੰਗ ਤੋਂ ਬਾਅਦ ਉੱਥੇ ਦੁਬਾਰਾ ਫੇਰ ਪਿੰਨ ਲਗਾਉਣੇ ਨੇ, ਤਾਂ ਜੋ ਜਿਹੜਾ ਆਪਣਾ ਕੱਪੜਾ ਬਿਲਕੁਲ ਵੀ ਨਾ ਹਿੱਲੇ ਕਿਧਰੇ ਪਾਸੇ ਨੂੰ। ਸਿਰਫ ਪਿੰਨ ਲਗਾਉਣ ਨੂੰ ਹੀ ਟਾਈਮ ਲੱਗਦਾ, ਅਦਰਵਾਈਜ਼ ਆਪਣਾ ਟਾਈਮ ਆ ਜਿਹੜਾ ਇੰਨਾ ਨਹੀਂ ਲੱਗਦਾ ਹੈਗਾ ਅਤੇ ਬਹੁਤ ਹੀ ਆਸਾਨੀ ਦੇ ਨਾਲ ਆ ਜਿਹੜਾ ਇਹ ਸੂਟ ਕੱਟਿਆ ਜਾਂਦਾ। ਠੀਕ ਹੈ ਜੀ, ਇਹ ਹੋ ਗਈ ਫਰੰਟ ਸਾਈਡ ਆਪਣੀ। ਆਹ ਦੇਖੋ ਤੁਸੀਂ ਜਿਵੇਂ ਮਰਜ਼ੀ ਇਹਨੂੰ ਸੈੱਟ ਕਰਕੇ ਦੇਖੋ, ਕੱਪੜਾ ਬਿਲਕੁਲ ਵੀ ਨਹੀਂ ਹਿੱਲੂਗਾ, ਕਿਉਂਕਿ ਇਹਨੂੰ ਆਪਾਂ ਸਾਰੇ ਨੂੰ ਪਿੰਨ ਲਗਾਏ ਹੋਏ ਨੇ। ਹੁਣ ਇਹਦੇ ਸਾਈਡ ਤੋਂ ਨਿਕਲਿਆ ਸੀਗਾ ਜੀ ਬਾਹਾਂ ਦਾ ਕੱਪੜਾ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਬਾਹਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਕੱਟ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਲੈਣੇ ਨੇ ਪਿੰਨ, ਵਰਕ ਨੂੰ ਹਾਫ ਕਰਕੇ ਚੰਗੀ ਤਰ੍ਹਾਂ ਪਿੰਨ ਲਗਾਉਣੇ ਨੇ, ਉਸ ਤੋਂ ਬਾਅਦ ਆਪਾਂ ਇਹਦੀ ਲੈਂਥ ਉਤਾਰਨੀ ਆ। ਠੀਕ ਹੈ ਜੀ, ਕਿਉਂਕਿ ਕਈ ਵਾਰ ਨਾ ਇਸ ਤਰ੍ਹਾਂ ਦੇ ਸੂਟ ਕੱਟਣ 'ਚ ਬੜੀ ਪ੍ਰੋਬਲਮ ਆਉਂਦੀ ਆ, ਕਿਉਂਕਿ ਇੱਕ ਤਾਂ ਇਹ ਸੈੱਟ ਨਹੀਂ ਹੁੰਦੇ ਛੇਤੀ ਛੇਤੀ, ਕੱਪੜਾ ਹਿੱਲ ਹਿੱਲੀ ਜਾਂਦਾ, ਟੇਢਾ ਮੇਢਾ ਹੋ ਜਾਂਦਾ। ਠੀਕ ਹੈ ਜੀ, ਪਰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਇਸ ਤਰੀਕੇ ਦੇ ਨਾਲ ਤੁਹਾਡਾ ਨਾ ਤਾਂ ਕੱਪੜਾ ਹਿੱਲੂਗਾ ਔਰ ਆਰਾਮ ਦੇ ਨਾਲ ਇਹਦੀ ਬਾਕੀ ਸੂਟਾਂ ਦੀ ਤਰ੍ਹਾਂ ਵੀ ਕਟਿੰਗ ਹੋਊਗੀ। ਠੀਕ ਹੈ ਜੀ। ਲਓ ਜੀ, ਹੁਣ ਇੱਕ ਬਾਂਹ ਦਾ ਪੀਸ ਆਪਾਂ ਲੈਂਥ ਉਤਾਰ ਲਈ ਆ, ਹੁਣ ਦੂਸਰੀ ਬਾਂਹ ਦੀ ਵੀ ਆਪਾਂ ਇਸੇ ਤਰੀਕੇ ਦੇ ਨਾਲ ਲੈਂਥ ਉਤਾਰ ਲੈਣੀ ਆ। ਠੀਕ ਹੈ ਜੀ, ਇਹ ਆਪਣੇ ਕੋਲ ਦੇਖੋ ਸ਼ਰਟ ਦਾ ਪੂਰਾ ਹੀ ਪੀਸ ਸੀਗਾ ਇਹ। ਪਹਿਲਾਂ ਆਪਾਂ ਕੋਈ ਵੀ ਲੈਂਥ ਵਗੈਰਾ ਨਹੀਂ ਉਤਾਰਨੀ ਹੈਗੀ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਉਸੇ ਤਰੀਕੇ ਨਾਲ ਤੁਸੀਂ ਫੈਬਰਿਕ ਨੂੰ ਉਤਾਰ ਲੈਣਾ। ਦੂਸਰੀ ਬਾਂਹ ਦੇ ਵੀ ਪਿੰਨ ਆਪਾਂ ਲਗਾ ਲੈਣੇ ਨੇ। ਠੀਕ ਹੈ ਜੀ, ਇਹ ਹੋ ਗਈ ਆਪਣੀ ਦੂਸਰੀ ਬਾਂਹ ਦੀ ਕਟਿੰਗ। ਤੇ ਜਿਹੜੀਆਂ ਭੈਣਾਂ ਚੈਨਲ 'ਤੇ ਪਹਿਲੀ ਵਾਰ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਠੀਕ ਹੈ ਜੀ, ਤਾਂ ਜੋ ਆਪਾਂ ਹੋਰ ਵਧੀਆ ਵਧੀਆ ਤਰੀਕੇ ਤੁਹਾਨੂੰ ਦੱਸੀਏ ਅਗਲੀ ਵੀਡੀਓ ਦੇ ਵਿੱਚ। ਦੇਖੋ ਹੁਣ ਆਪਣੇ ਕੋਲ ਆਹ ਬੈਕ ਸਾਈਡ ਦਾ ਪੀਸ ਹੈ। ਠੀਕ ਹੈ ਜੀ, ਆਹ ਆਪਣੇ ਕੋਲ ਜਿਹੜਾ ਫੈਬਰਿਕ ਹੈ ਇੰਨਾ ਵੱਧ ਹੈ ਇਹ। ਠੀਕ ਹੈ, ਇਹਨੂੰ ਤੁਸੀਂ ਉਤਾਰਨਾ ਨਹੀਂ ਹੈਗਾ, ਕਈ ਵਾਰ ਆਪਣਾ ਇਹ ਵੀ ਕੰਮ ਆ ਜਾਂਦਾ। ਹੁਣ ਤੁਸੀਂ ਇੱਥੋਂ ਸ਼ਰਟ ਦੀ ਜਿਹੜੀ ਚੌੜਾਈ ਆ ਉਹ ਉਤਾਰ ਲੈਣੀ ਹੈ। ਠੀਕ ਹੈ ਜੀ, ਫੋਰ ਪਲੱਸ ਕਰਕੇ, ਪਰ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਉਤਾਰਾਂਗੇ ਕਿਉਂਕਿ ਕਈ ਵਾਰ ਨਾ ਕੰਨੀ ਚੌੜੀ ਹੁੰਦੀ, ਆਪਾਂ ਕੰਨੀ ਵਿੱਚ ਨਹੀਂ ਲੈਣੀ, ਉਹ ਆਪਾਂ ਬਾਅਦ ਵਿੱਚ ਕੱਟ ਕਰ ਦਾਂਗੇ। ਹੁਣ ਇਹ ਫੈਬਰਿਕ ਨੂੰ ਦੇਖੋ ਤੁਸੀਂ ਇਸ ਤਰੀਕੇ ਨਾਲ ਕੱਟ ਲਗਾ ਕੇ ਇਹਨੂੰ ਇਸ ਤਰੀਕੇ ਦੇ ਨਾਲ ਅਲੱਗ ਕਰ ਦੇਣਾ, ਮਤਲਬ ਫਾੜ ਦੇਣਾ। ਇਸ ਤਰ੍ਹਾਂ ਫਾੜਨ ਦੇ ਨਾਲ ਤੁਹਾਡਾ ਜਿਹੜਾ ਕੱਪੜਾ ਬਿਲਕੁਲ ਸਿੱਧਾ ਹੀ ਫਟੂਗਾ। ਠੀਕ ਹੈ ਜੀ, ਕਿਉਂਕਿ ਸੀਜ਼ਰ ਦੇ ਨਾਲ ਇਹ ਟੇਢਾ ਮੇਢਾ ਹੋ ਜਾਂਦਾ।
ਲਓ ਜੀ, ਇਹ ਹੋ ਗਿਆ ਬੈਕ ਸਾਈਡ। ਹੁਣ ਤੁਸੀਂ ਇਹਨੂੰ ਦੇਖੋ ਇਸ ਤਰੀਕੇ ਦੇ ਨਾਲ ਰੱਖ ਕੇ ਇਹਨੂੰ ਫੋਲਡ ਕਰ ਲੈਣਾ। ਜਿਹੜੇ ਤਰੀਕੇ ਨਾਲ ਤੁਹਾਨੂੰ ਮੈਂ ਦੱਸੂੰਗੀ ਪ੍ਰੈਸ ਤੁਸੀਂ ਉਸੇ ਤਰੀਕੇ ਦੇ ਨਾਲ ਹੀ ਕਰਨੀ ਆ, ਬਿਲਕੁਲ ਵੀ ਕਾਣ ਨਹੀਂ ਪਊਗੀ ਕੱਪੜੇ ਦੇ ਵਿੱਚ ਅਤੇ ਬਾਰ-ਬਾਰ ਸੈੱਟ ਕਰਨ ਦੀ ਜ਼ਰੂਰਤ ਵੀ ਨਹੀਂ ਹੋਊਗੀ। ਆਹ ਦੇਖੋ, ਤੁਸੀਂ ਇਸ ਤਰੀਕੇ ਦੇ ਨਾਲ ਜੇ ਅਗਰ ਫਾੜ ਕੇ ਕੱਪੜਾ ਕੱਢੋਗੇ ਤਾਂ ਤੁਸੀਂ ਸਿਰਫ ਉਹਦੀ ਕੰਨੀ ਕੰਨੀ ਵੱਲ ਉਹਨੂੰ ਆਪਾਂ ਬਰਾਬਰ ਕਰਕੇ ਪ੍ਰੈਸ ਕਰ ਦੇਣੀ ਆ। ਠੀਕ ਹੈ ਜੀ। ਕੱਪੜੇ ਨੂੰ ਨਾਲ ਦੀ ਨਾਲ ਤੁਸੀਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਔਰ ਨਾਲ ਦੀ ਨਾਲ ਨੀਚੇ ਵਾਲੇ ਹਿੱਸੇ ਨੂੰ ਤੁਸੀਂ ਪ੍ਰੈਸ ਕਰ ਲੈਣੀ ਆ। ਠੀਕ ਹੈ ਜੀ। ਇਹ ਹੋ ਗਈ ਜੀ ਹੁਣ ਕਟਿੰਗ ਬੈਕ ਵਾਲੇ ਪੱਲੇ ਦੀ। ਠੀਕ ਹੈ ਜੀ। ਇਹਨੂੰ ਵੀ ਤੁਸੀਂ ਉਸੇ ਤਰੀਕੇ ਦੇ ਨਾਲ ਪਿੰਨ ਲਗਾ ਲੈਣੇ ਨੇ ਤਾਂ ਜੋ ਤੁਹਾਡਾ ਬੈਕ ਵਾਲਾ ਪੱਲਾ ਵੀ ਕਿਧਰੇ ਪਾਸੇ ਨੂੰ ਨਾ ਹਿੱਲੇ। ਹੁਣ ਜਿਹੜਾ ਫਰੰਟ ਵਾਲਾ ਆਪਾਂ ਨੇ ਕੱਟਿਆ ਸੀਗਾ, ਉਹ ਤੁਸੀਂ ਇਸ ਤਰੀਕੇ ਨਾਲ ਬੈਕ ਵਾਲੇ ਪੱਲੇ ਦੇ ਉੱਪਰ ਰੱਖ ਲੈਣਾ। ਠੀਕ ਹੈ ਜੀ, ਔਰ ਉਹਨੂੰ ਕਟਿੰਗ ਕਰ ਦੇਣਾ। ਪਿੰਨ ਲਗਾਉਣ ਦਾ ਇਹ ਫਾਇਦਾ ਹੋ ਜਾਂਦਾ ਕਿ ਕੱਪੜਾ ਬਿਲਕੁਲ ਆਪਣੇ ਮੋਢਿਆਂ ਕੋਲੋਂ ਨਹੀਂ ਹਿੱਲੂਗਾ। ਕਈ ਵਾਰ ਜਦੋਂ ਆਪਾਂ ਮੋਢੇ ਕਟਿੰਗ ਕਰਦੇ ਹਾਂ, ਹੈ ਨਾ, ਦੋਨੋਂ ਅਲੱਗ-ਅਲੱਗ ਹੋ ਜਾਂਦੇ ਨੇ, ਪਰ ਇਸ ਤਰ੍ਹਾਂ ਨਹੀਂ ਹੋਊਗਾ ਕਿਉਂਕਿ ਆਪਾਂ ਪਹਿਲਾਂ ਹੀ ਉਹਨੂੰ ਪੱਕਾ ਕੀਤਾ ਹੋਇਆ। ਕਾਟ ਆਪਾਂ ਫਰੰਟ ਵਾਲੀ ਹੀ ਪਾਈ ਹੋਈ ਹੈ, ਬੈਕ ਵਾਲੀ ਕਾਟ ਆ ਜਿਹੜੀ ਉਹ ਆਪਾਂ ਨੇ ਬੈਕ ਕ੍ਰੋਸ ਦੇ ਹਿਸਾਬ ਦੇ ਨਾਲ ਦੁਬਾਰਾ ਤੋਂ ਨਿਸ਼ਾਨ ਲਗਾ ਕੇ ਫਿਰ ਲਗਾਵਾਂਗੇ, ਕਿਉਂਕਿ ਤੁਹਾਨੂੰ ਦੱਸਿਆ ਕਿ ਇਹਦੇ ਉੱਪਰ ਨਿਸ਼ਾਨ ਨੇ ਜਿਹੜੇ ਉਹ ਨਹੀਂ ਰਹਿੰਦੇ, ਨਾਲ ਦੀ ਨਾਲ ਝੜ ਜਾਂਦੇ ਨੇ। ਤੁਸੀਂ ਵੀ ਕੋਈ ਹੈਵੀ ਚੀਜ਼ ਰੱਖ ਲੈਣੀ ਆ, ਠੀਕ ਹੈ। ਅਗਰ ਤੁਹਾਡੇ ਕੋਲ ਐਕਸਟਰਾ ਸੀਜ਼ਰ ਆ ਤੁਸੀਂ ਉਹ ਰੱਖ ਲੈਣੀ ਆ, ਸਕੇਲ ਵਗੈਰਾ ਰੱਖ ਕੇ ਤੁਸੀਂ ਕੱਪੜੇ ਨੂੰ ਸੈੱਟ ਕਰ ਲੈਣਾ। ਠੀਕ ਹੈ ਜੀ। ਅਤੇ ਬਾਕੀ ਆਪਾਂ ਨੇ ਤੁਹਾਨੂੰ ਦੱਸਿਆ ਹੀ ਆ ਕਿ ਇਹਦੇ ਵਿੱਚ ਜਿਹੜੀਆਂ ਪਲੇਟਾਂ ਆਪਾਂ ਸਾਈਡ ਵਾਲੀਆਂ ਨਹੀਂ ਪਾਉਣੀਆਂ, ਉਹ ਤੁਸੀਂ ਜਿੰਨਾ ਤੀਰਾ ਕੱਟ ਕਰਨਾ, ਡਾਊਨ ਦੇਣ ਤੋਂ ਬਾਅਦ ਤੁਸੀਂ ਮੋਢਾ ਵੀ ਉਨਾ ਹੀ ਕੱਟ ਕਰਨਾ। ਹੁਣ ਆਪਾਂ ਲਗਾਵਾਂਗੇ ਇਹਨਾਂ ਦਾ ਬੈਕ ਕ੍ਰੋਸ। ਠੀਕ ਹੈ ਜੀ। ਫਰੰਟ ਕ੍ਰੋਸ ਆਪਾਂ ਸਾਢੇ ਛੇ ਲਗਾਇਆ ਸੀ, ਬੈਕ ਕ੍ਰੋਸ ਸਾਢੇ ਸੱਤ 'ਤੇ ਨਿਸ਼ਾਨ ਲਗਾ ਲੈਣਾ ਇਸ ਇਸ ਤਰੀਕੇ ਨਾਲ। ਅਤੇ ਬੈਕ ਵਾਲੀ ਜਿਹੜੀ ਕਾਟ ਆ ਉਹ ਵੀ ਤੁਸੀਂ ਪਾ ਦੇਣੀ ਆ। ਉਹ ਵੀ ਤੁਸੀਂ ਅਗਰ ਬੈਕ ਨੈਕ ਤੁਹਾਡਾ ਘੱਟ ਆ ਤਾਂ ਇੱਕ ਇੰਚ ਪਾਉਣੀ ਆ। ਠੀਕ ਹੈ ਜੀ। ਨਹੀਂ ਤੁਸੀਂ ਬੈਕ ਵਾਲੀ ਕਾਟ ਵੀ ਜਿਹੜੀ ਪੌਣਾ ਇੰਚ ਕਰ ਦੇਣੀ ਆ। ਅਤੇ ਬਾਕੀ ਤੁਹਾਨੂੰ ਆਪਾਂ ਦੱਸਿਆ ਸੀਗਾ ਕਿ ਮੋਢਾ ਕਿਵੇਂ ਪਤਾ ਕਰਨਾ ਵੀ ਆਪਣਾ ਟੋਟਲ ਸਹੀ ਕੱਟਿਆ ਗਿਆ ਹੈ ਨਾ, ਉਹ ਤੁਹਾਨੂੰ ਮੈਥਡ ਆਪਾਂ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ। ਹੁਣ ਇਹਨਾਂ ਦਾ ਜਿਹੜਾ ਮੋਢਾ ਆ ਰਿਹਾ ਸੀ ਆਪਣੇ ਕੋਲ ਸਵਾ ਸੱਤ ਆ ਰਿਹਾ ਸੀ, ਤੁਸੀਂ ਇਸ ਤਰੀਕੇ ਨਾਲ ਦੁਬਾਰਾ ਮੇਜ਼ਰ ਕਰ ਲੈਣਾ ਔਰ ਕੱਪੜੇ ਨੂੰ ਉੱਥੇ ਸਾਢੇ ਸਵਾ ਸੱਤ 'ਤੇ ਹੀ ਆਪਾਂ ਨਿਸ਼ਾਨ ਲਗਾਉਣਾ। ਇਸ ਤਰ੍ਹਾਂ ਦੇਖੋ ਤੁਸੀਂ ਚੈੱਕ ਕਰ ਲੈਣਾ। ਠੀਕ ਹੈ। ਹਲਕਾ ਜਿਹਾ ਆਪਣਾ ਜਿਹੜਾ ਫਰੰਟ ਵਾਲਾ ਪੱਲਾ ਥੋੜ੍ਹਾ ਜਿਹਾ ਨੀਚੇ ਹੋਊਗਾ। ਇੱਦਾਂ ਕਰਨ ਨਾਲ ਇਹ ਫਾਇਦਾ ਹੋ ਜਾਂਦਾ ਕਿ ਆਪਣਾ ਦੋਨੋਂ ਜਿਹੜੇ ਮੋਢੇ ਨੇ ਸੇਮ ਕੱਟੇ ਜਾਣਗੇ। ਠੀਕ ਹੈ ਜੀ।
ਤੇ ਬਾਕੀ ਆਪਾਂ ਸਾਈਡਾਂ ਤੋਂ ਬਿਲਕੁਲ ਬਰਾਬਰ ਕੱਟਣਾ, ਸਿਰਫ ਮੋਢੇ ਦੀ ਕਾਟ ਆ ਜਿਹੜੀ ਉਹ ਆਪਾਂ ਦੁਬਾਰਾ ਪਾਈ ਆ। ਤੁਸੀਂ ਵੀ ਇਸ ਤਰੀਕੇ ਨਾਲ ਪਾ ਕੇ ਉਹਨੂੰ ਕੱਟ ਕਰ ਦੇਣਾ, ਠੀਕ ਹੈ ਜੀ। ਲਓ ਜੀ, ਹੁਣ ਬੈਕ ਹੈ ਜਿਹੜੀ, ਬੈਕ ਵਾਲੀ ਕਟਿੰਗ ਵੀ ਆਪਣੀ ਹੋ ਗਈ ਆ। ਬਿਲਕੁਲ ਹੀ ਆਸਾਨ ਤਰੀਕਾ ਹੈ ਇਹ। ਤੇ ਹੁਣ ਆਪਾਂ ਇਹਦੀ ਕੱਟਾਂਗੇ ਜੀ ਲਾਈਨਿੰਗ। ਲਾਈਨਿੰਗ ਇਹਨਾਂ ਦੀ ਟਾਫਟਾ ਦੇ ਵਿੱਚ ਹੈ, ਕਿਉਂਕਿ ਕੱਪੜਾ ਕਾਫੀ ਪਤਲਾ ਹੈ ਇਹ। ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿੰਨੀ ਕੁ ਆਪਾਂ ਨੇ ਜ਼ਿਆਦਾ ਕੱਟਣੀ ਹੈ ਜਾਂ ਪੂਰੀ ਕੱਟਣੀ, ਉਹ ਵੀ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਤੇ ਸਾਈਡਾਂ ਆਪਾਂ ਤੁਹਾਨੂੰ ਦੱਸਿਆ ਹੀ ਹੈ ਕਿ ਆਪਾਂ ਨੇ ਪੂਰੀਆਂ ਪੂਰੀਆਂ ਕੱਟ ਲੈਣੀਆਂ ਨੇ। ਔਰ ਹਾਂ, ਪਲੇਟਾਂ ਦੇ ਜਿਹੜੇ ਨਿਸ਼ਾਨ ਨੇ ਉਹ ਵੀ ਆਪਾਂ ਪਾਉਣੇ ਨੇ ਹਲੇ, ਉਹ ਹੁਣ ਆਪਾਂ ਦੋਨੋਂ ਪੱਲੇ ਰੱਖੇ ਹੋਏ ਨੇ, ਪਲੇਟਾਂ ਦੇ ਨਿਸ਼ਾਨ ਨੇ ਉਹ ਵੀ ਆਪਾਂ ਤੁਹਾਨੂੰ ਲਾ ਕੇ ਦੱਸ ਇਹਨਾਂ ਦੇ ਜਿਹੜੇ ਨਿਸ਼ਾਨ ਨੇ ਉਹ ਆਪਾਂ ਕਿੱਦਾਂ ਲਾਉਣੇ ਨੇ। ਬਾਰਾਂ ਇੰਚ ਤੋਂ ਲਗਾਵਾਂਗੇ ਕਿਉਂਕਿ ਸਾਈਜ਼ ਨੋਰਮਲ ਸਾਈਜ਼ ਹੀ ਆ, ਸਾਢੇ ਉੱਨੀ ਬਸਟ ਸਾਈਜ਼ ਹੈ ਇਹ, ਪਰ ਇਹਨਾਂ ਦੀ ਜਿਹੜੀ ਲੈਂਥ ਆ ਉਹ ਜ਼ਿਆਦਾ ਹੈ। ਪਲੇਟਾਂ ਦੇ ਨਿਸ਼ਾਨ ਆਪਾਂ ਬਾਰਾਂ ਤੋਂ ਹੀ ਲਗਾਵਾਂਗੇ ਇਹਨਾਂ ਦੇ ਵੀ, ਚੌੜਾਈ ਉਹੀ ਸਾਢੇ ਤਿੰਨ ਤੋਂ ਲਗਾਵਾਂਗੇ ਤੇ ਲੰਬਾਈ ਹੈ ਜਿਹੜੀ ਉਹ ਆਪਾਂ ਸਾਢੇ ਅੱਠ ਇੰਚ ਤੱਕ ਲਗਾ ਦੇਣੀ ਹੈ, ਠੀਕ ਹੈ ਜੀ। ਪਲੇਟਾਂ ਦੇ ਨਿਸ਼ਾਨ ਜਿਹੜੇ ਲਾਉਣ ਤੋਂ ਬਾਅਦ ਆਪਾਂ ਨੇ ਉਹ ਕੈਂਚੀ ਨਾਲ ਹੀ ਪੱਕੇ ਕਰ ਦੇਣੇ ਆ। ਦੋਨੋਂ ਕੱਪੜਿਆਂ ਨੂੰ ਬਰਾਬਰ ਕਰਕੇ ਤੁਸੀਂ ਨਿਸ਼ਾਨ ਪੱਕੇ ਕਰਨੇ ਆ। ਤੇ ਜਿਹੜੇ ਹੁਣ ਸਾਈਡਾਂ ਦੇ ਨਿਸ਼ਾਨ ਸੀਗੇ ਉਹ ਵੀ ਆਪਣੇ ਦੇਖੋ ਨਾਲ ਲਗਾਏ ਤਾਂ ਸੀਗੇ, ਪਰ ਉਹ ਦਿਖ ਨਹੀਂ ਰਹੇ, ਦੁਬਾਰਾ ਤੋਂ ਆਪਾਂ ਨੇ ਫੇਰ ਲਗਾ ਕੇ ਉਹਨਾਂ ਨੂੰ ਕੱਟ ਦੇ ਦੇਣੇ ਨੇ। ਕਿ ਤੁਸੀਂ ਜਿਹੜੀ ਲਾਈਨਿੰਗ ਆ ਹੈ ਨਾ, ਬਾਕੀ ਕੱਪੜਿਆਂ 'ਚ ਆਪਾਂ ਨਾਲ ਰੱਖ ਕੇ ਕੱਟ ਕਰ ਲੈਂਦੇ ਹਾਂ, ਪਰ ਔਰਗੈਂਜ਼ਾ ਹੋ ਗਿਆ ਜਾਂ ਟਿਸ਼ੂ ਸ਼ਿਮਰ ਹੋ ਗਿਆ, ਇਹਦੇ ਵਿੱਚ ਨਾਲ ਸੈੱਟ ਨਹੀਂ ਬੈਠਦੀ, ਤੁਸੀਂ ਅਲੱਗ-ਅਲੱਗ ਹੀ ਕਟਿੰਗ ਕਰਨੀ ਆ ਉਹ, ਠੀਕ ਹੈ ਜੀ। ਟਾਈਮ ਜ਼ਰੂਰ ਲੱਗ ਜਾਂਦਾ, ਪਰ ਉਨੀ ਹੀ ਆਪਣੀ ਦੇਖੋ ਫਿਨਿਸ਼ਿੰਗ ਆਊਗੀ। ਅਗਰ ਆਪਾਂ ਸਟਿਚਿੰਗ ਕਰਦੇ ਹਾਂ ਨਾ, ਅਗਰ ਕਟਿੰਗ ਵਧੀਆ ਹੋਊਗੀ ਤਾਂ ਫਿਨਿਸ਼ਿੰਗ ਵੀ ਉਨੀ ਆਉਂਦੀ ਆ। ਇਹ ਹੈਗਾ ਜੀ ਆਪਣੇ ਕੋਲ ਲਾਈਨਿੰਗ ਦਾ ਪੀਸ, ਇਹ ਟਾਫਟਾ ਦੇ ਵਿੱਚ ਆ। ਇਹਨੂੰ ਵੀ ਆਪਾਂ ਨੇ ਪ੍ਰੈਸ ਕਰਕੇ ਪਹਿਲਾਂ ਇਹਦੇ ਜਿਹੜੇ ਰਿੰਕਲਸ ਵਗੈਰਾ ਨੇ ਉਹ ਕੱਢ ਦੇਣੇ ਨੇ। ਤੇ ਨਾਲ ਤੁਸੀਂ ਇਹ ਵੀ ਖਿਆਲ ਰੱਖਣਾ, ਅਗਰ ਤੁਹਾਡੀ ਟਾਫਟਾ ਦੀ ਲਾਈਨਿੰਗ ਦੇਖ ਲੈਣੀ ਆ ਵੀ ਅਗਰ ਵਧੀਆ, ਕਈ ਵਾਰ ਨਾ ਇਹਨਾਂ ਦੀ ਜਿਹੜੀ ਕੰਨੀ ਹੁੰਦੀ ਆ ਉਹ ਕਾਫੀ ਖਿੱਚੀ ਖਿੱਚੀ ਹੁੰਦੀ ਆ, ਤੁਸੀਂ ਕੰਨੀ ਉਤਾਰ ਦੇਣੀ ਆ, ਠੀਕ ਹੈ ਜੀ। ਪਰ ਆਪਣੇ ਕੋਲੇ ਦੇਖੋ ਕੰਨੀ ਜਿਹੜੀ ਖਿੱਚੀ ਨਹੀਂ ਹੋਈ, ਬਿਲਕੁਲ ਠੀਕ ਹੈ ਇਹ।
ਲਾਈਨਿੰਗ ਦਾ ਤੁਸੀਂ ਇਸੇ ਤਰੀਕੇ ਦੇ ਨਾਲ ਹਾਫ ਕਰਕੇ, ਠੀਕ ਹੈ ਜੀ, ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਫੋਲਡ ਕਰ ਲੈਣਾ। ਔਰ ਇਹ ਵੀ ਧਿਆਨ ਰੱਖਣਾ ਕਿ ਜਿਹੜੀ ਲਾਈਨਿੰਗ ਆਪਣੀ ਉਹ ਕਾਣ ਵਿੱਚ ਨਹੀਂ ਹੋਣੀ ਚਾਹੀਦੀ। ਕਾਣ ਕੱਢ ਕੇ ਤੁਸੀਂ ਲਾਈਨਿੰਗ ਨੂੰ ਇਸ ਤਰੀਕੇ ਦੇ ਨਾਲ ਸੈੱਟ ਕਰਨਾ, ਕਿਉਂਕਿ ਜੇ ਲਾਈਨਿੰਗ ਕਾਣ ਦੇ ਵਿੱਚ ਹੋਊਗੀ ਤਾਂ ਤੁਹਾਡਾ ਸਾਰਾ ਸੂਟ ਆ ਜਿਹੜਾ ਉਹ ਟੇਢਾ ਜਾਊਗਾ। ਠੀਕ ਹੈ ਜੀ। ਹੁਣ ਆਪਾਂ ਨੇ ਦੋਨਾਂ ਪੱਲਿਆਂ 'ਚੋਂ ਕੋਈ ਵੀ ਪੱਲਾ ਚੱਕ ਲੈਣਾ। ਇਸ ਤਰੀਕੇ ਨਾਲ ਤੁਸੀਂ ਬਰਾਬਰ ਕਰਕੇ ਕਟਿੰਗ ਕਰ ਦੇਣੀ ਆ। ਅਗਰ ਤੁਸੀਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਪਾਈਪਿੰਗ ਲਗਾਉਣੀ ਆ ਤਾਂ ਤੁਸੀਂ ਹਿੱਪ ਤੋਂ ਲੈ ਕੇ ਨੀਚੇ ਤੱਕ ਅੱਧਾ ਇੰਚ ਤੁਸੀਂ ਜਿਹੜੀ ਲਾਈਨਿੰਗ ਆ ਉਹ ਵੱਧ ਕੱਟ ਲੈਣੀ ਹੈ, ਕਿਉਂਕਿ ਜਦੋਂ ਆਪਾਂ ਪਾਈਪਿੰਗ ਲਗਾਉਂਦੇ ਹਾਂ ਤਾਂ ਆਪਣੇ ਕੋਲ ਕੱਪੜਾ ਜਿਹੜਾ ਉਹ ਨੀਚੇ ਤੋਂ ਖਿੱਚਿਆ ਜਾਂਦਾ। ਉੱਪਰੋਂ ਤੁਸੀਂ ਹਿੱਪ ਤੱਕ ਬਰਾਬਰ ਕੱਟ ਲੈਣੀ ਹੈ ਔਰ ਨੀਚੇ ਤੋਂ ਤੁਸੀਂ ਅੱਧਾ ਇੰਚ ਜ਼ਿਆਦਾ ਕੱਟ ਦੇਣੀ ਹੈ। ਠੀਕ ਹੈ ਜੀ। ਆਪਾਂ ਵੀ ਨੀਚੇ ਤੋਂ ਥੋੜ੍ਹੀ ਥੋੜ੍ਹੀ ਜ਼ਿਆਦਾ ਰੱਖੀ ਹੈ, ਕਿਉਂਕਿ ਆਪਾਂ ਪਾਈਪਿੰਗ ਜਿਹੜੀ ਉਹ ਅਟੈਚ ਕਰਨੀ ਹੈ ਨਾਲ।